ਅਕਾਲ, ਸਿੱਧੂਜ਼ ਬੁਟੀਕ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ। ਹਾਂਜੀ, ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰਾਂਗੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ, ਠੀਕ ਹੈ? ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਇਹ ਜਿਹੜੇ ਆਪਾਂ ਸਾਰੇ ਸੂਟ ਲੈ ਕੇ ਆਏ, ਇਹ ਸਾਰਾ ਜਿਹੜਾ ਆਪਣਾ ਨਿਊਜ਼ੀਲੈਂਡ ਦਾ ਪਾਰਸਲ ਹੈ, ਕੋਰੀਅਰ ਕਰਨਾ ਆਪਾਂ ਉੱਥੇ। ਇਹ ਸਾਰਾ ਆਰਡਰ ਹੈ ਜਿਹੜਾ ਇਹ ਨਿਊਜ਼ੀਲੈਂਡ ਦਾ ਹੈ। ਦੋ ਕਸਟਮਰਸ ਨੇ ਆਪਣੇ। ਪਹਿਲਾਂ ਤਾਂ ਆਪਾਂ ਉਹਨਾਂ ਦਾ thank you ਕਰਦੇ ਹਾਂ ਵੀ ਉਹਨਾਂ ਨੇ ਸਾਡੇ ਤੇ ਹਨਾ ਟਰਸਟ ਕੀਤਾ ਤੇ ਸਾਨੂੰ ਇੰਨਾ ਵੱਡਾ ਆਰਡਰ ਦਿੱਤਾ। ਬਹੁਤ ਜ਼ਿਆਦਾ ਵਧੀਆ ਸੂਟਸ ਨੇ ਇਹ, ਜਿਹੜੇ ਅਸੀਂ ਉਹਨਾਂ ਦੇ ਲਈ ਬਹੁਤ ਮਿਹਨਤ ਦੇ ਨਾਲ ਰੈਡੀ ਕੀਤੇ ਆ। ਹੋਪ ਉਹਨਾਂ ਨੂੰ ਬਹੁਤ ਪਸੰਦ ਆਉਣਗੇ। ਹਾਂਜੀ, ਹੁਣ ਆਪਾਂ ਇਹ ਸਾਰੇ ਸੂਟਾਂ ਨੂੰ, ਵੈਸੇ ਤਾਂ ਇਹਨਾਂ ਦੀਆਂ ਇਕੱਲੇ ਇਕੱਲੇ ਦੀ ਵੀਡੀਓ, ਇਕੱਲੇ ਇਕੱਲੇ ਵਰਕ ਦੇ ਸਟੱਫ ਵਗੈਰਾ ਦੇ ਨਾਲ ਡਿਟੇਲਿੰਗ ਸਾਰੀ ਆਪਾਂ ਦੋ ਦੋ ਤਿੰਨ ਤਿੰਨ ਸੂਟਾਂ ਦੀ ਅਪਲੋਡ ਕੀਤੀਆਂ ਹੋਈਆਂ ਨੇ ਵੀਡੀਓਜ਼। ਤੁਸੀਂ ਉਹਨਾਂ ਦੇ ਵਿੱਚ ਇਹਨਾਂ ਦੀ ਡਿਟੇਲਿੰਗ ਹੈ ਜਿਹੜੀ ਪੂਰੀ, ਉਹ ਚੈੱਕ ਕਰ ਸਕਦੇ ਹੋ। ਵੈ- ਇਹ ਵੀਡੀਓ ਹੈ ਜਿਹੜੀ ਜਸਟ ਆਪਾਂ ਇਹ ਪਾਰਸਲ ਦੇ ਲਈ ਬਣਾਈ ਹੈਗੀ। ਦੇਖੋ, ਇਹਨਾਂ ਦੇ ਵਿੱਚ ਮੈਂ ਹਲਕਾ ਹਲਕਾ ਦੱਸਦੀ ਹਾਂ ਸਾਰੇ ਸੂਟਾਂ ਦਾ। ਆਪਣਾ ਇਹ ਵਾਲਾ ਸੂਟ ਰਹੂਗਾ ਜਿਹੜਾ ਮਹਿਰੂਨ ਦੁਪੱਟੇ ਦੇ ਨਾਲ ਆਫ ਵਾਈਟ ਦੇ ਵਿੱਚ ਹੈਂਡ ਵਰਕ ਦਾ ਸੂਟ ਹੈ। ਇਹ ਬਹੁਤ ਸੋਹਣਾ ਜਿਹਾ ਸੂਟ ਹੈ। ਨਾਲ ਆਪਾਂ ਇਹਨਾਂ ਦੇ ਨਾਲ ਜੁਐਲਰੀ ਅਟੈਚ ਕੀਤੀ ਆ, ਠੀਕ ਹੈ? Then ਆ ਜੂਗਾ ਆਪਣੇ ਕੋਲ ਇਹ ਵਾਲਾ ਮਸ਼ੀਨ ਵਰਕ ਦਾ ਸੂਟ ਹੈ। ਇਹ ਕਲਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਸਟੱਫ ਵਗੈਰਾ ਦੀ ਪੂਰੀ ਜਿਹੜੀ ਇਨਫੋਰਮੇਸ਼ਨ ਹੈ, ਤੁਸੀਂ ਇਹਨਾਂ ਦੀਆਂ ਵੀਡੀਓਜ਼ ਕੱਢ ਕੇ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਇਹਨਾਂ ਬਾਰੇ। ਐਂਡ ਇਹ ਉਹਨਾਂ ਨੇ ਦੁਪੱਟੇ ਮੰਗਵਾਏ ਸੀ, ਕਾਟਨ ਦੇ ਦੁਪੱਟੇ ਆ। ਦੋ ਦੁਪੱਟੇ ਨੇ, ਇੱਕ ਪਿੰਕ ਸ਼ੇਡ ਦੇ ਵਿੱਚ, ਇੱਕ ਬਲੈਕ ਹੈ, ਠੀਕ ਹੈ? ਇੱਕ ਆ ਜੂਗਾ ਆਪਣੇ ਕੋਲ ਵੈਲਵਟ ਦਾ ਸੂਟ। ਇਹ ਛੋਟੇ ਲਿਫਾਫੇ ਦੇ ਵਿੱਚ ਪੈਂਦਾ ਨਹੀਂ ਸੀ, ਇਸ ਲਈ ਸਾਨੂੰ ਇਸ ਤਰ੍ਹਾਂ ਪੈਕ ਕਰਨਾ ਪਿਆ। ਇਹ ਵੈਲਵਟ ਦਾ ਹੈਂਡ ਵਰਕ ਦਾ ਸੂਟ ਹੈ। ਇਹ ਸਕਾਈ ਸ਼ੇਡ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਕੀਤਾ ਹੋਇਆ। ਇਹਦੀ ਵੀ ਫੁੱਲ ਵੀਡੀਓ ਅਪਲੋਡ ਕੀਤੀ ਹੋਈ ਹੈ ਆਪਾਂ, ਤੁਸੀਂ ਇਸ ਦਾ ਵਰਕ ਵਗੈਰਾ ਚੈੱਕ ਕਰ ਸਕਦੇ ਹੋ। Then ਆ ਜੂਗਾ ਆਪਣੇ ਕੋਲੇ ਮਸ਼ੀਨ ਵਰਕ ਦਾ ਸੂਟ। ਇਸ ਤਰ੍ਹਾਂ ਦਾ ਮਸ਼ੀਨ ਵਰਕ ਹੈ। ਕਲਰ ਵਗੈਰਾ ਤੁਸੀਂ ਸੂਟ ਦਾ ਚੈੱਕ ਕਰ ਸਕਦੇ ਹੋ। ਇਹ ਆ ਗਿਆ ਸ਼ਿੰਦੀ ਵਰਕ ਦਾ ਸੂਟ। ਬਹੁਤ ਪਿਆਰਾ ਸੂਟ ਹੈ, ਟਾਈ ਐਂਡ ਡਾਈ ਦੁਪੱਟਾ ਹੈਗਾ। ਬਹੁਤ ਸੋਹਣੀ ਜਿਹੀ ਲੁੱਕ ਦਾ ਸੂਟ ਹੈ ਵੀ। ਅ, ਆਪਣੇ ਕੋਲ ਕੁਝ ਕੁ ਸੂਟ ਇਹਨਾਂ ਦੇ ਵਿੱਚ ਅਨਸਟਿਚ ਨੇ, ਅ, ਉਹ ਵੀ ਮੈਂ ਬਾਅਦ ਦੇ ਵਿੱਚ ਦਿਖਾਉਂਦੀ ਹਾਂ ਤੁਹਾਨੂੰ, ਪਹਿਲਾਂ ਸਟਿਚ ਵਾਲੇ ਦਿਖਾ ਰਹੀ ਹਾਂ। ਇਹ ਆ ਗਿਆ ਪ੍ਰਿੰਟਡ ਸੂਟ, then ਥੀਮ ਖਾਬ ਦਾ ਆ ਗਿਆ ਐਂਡ ਨੀਡਲ ਵਰਕ ਦਾ। ਸਾਰੇ ਤਰ੍ਹਾਂ ਦੇ ਵਰਕ ਮਿਕਸ ਨੇਗੇ। ਉਹਨਾਂ ਨੇ ਹਰ ਇੱਕ ਵਰਕ ਹੈ ਜਿਹੜਾ ਅ, ਲੈਤਾ ਆ, ਠੀਕ ਹੈ? ਬੈੱਡ ਸ਼ੀਟ ਮੈਂ ਬਾਅਦ ਚ ਦਿਖਾਣੀ ਆ। ਹਾਂਜੀ, ਇਹ ਆਪਣੇ ਕੋਲੇ ਅਨਸਟਿਚ ਰਹੂਗਾ। ਇਹ ਵਾਲਾ ਵੀ ਮਸ਼ੀਨ ਵਰਕ ਦਾ ਸੂਟ ਹੈ ਅਨਸਟਿਚ, ਐਂਡ ਇਹਨਾਂ ਦੇ ਨਾਲ ਪੱਗ ਵੀ ਅਟੈਚ ਕਰਵਾਈਆਂ ਉਹਨਾਂ ਨੇ।
ਇਹਦੇ ਨਾਲ ਵੀ ਜੁਐਲਰੀ ਹੈ, ਈਅਰਰਿੰਗਸ ਨੇ। ਐਂਡ ਇੱਕ ਇਹ ਵਾਲਾ ਸੂਟ ਹੈ, ਇਹਦੇ ਨਾਲ ਵੀ ਈਅਰਰਿੰਗਸ ਨੇ ਐਂਡ ਵਿਦ ਪੱਗ ਟਾਈ ਅਪ ਕੀਤੀ ਹੋਈ ਆ। ਬਹੁਤ ਸੋਹਣੇ ਜਿਹੇ ਸੂਟ ਨੇ। Thank you ਕਰਦੇ ਹਾਂ ਅਸੀਂ, ਉਹਨਾਂ ਨੇ ਸਾਡੇ ਤੇ ਟਰਸਟ ਕਰਕੇ ਸਾਨੂੰ ਬਹੁਤ ਵੱਡਾ ਆਰਡਰ ਹੈ ਜਿਹੜਾ ਦਿੱਤਾ। ਫਸਟ ਵਾਰ ਉਹਨਾਂ ਨੇ ਸਾਡੇ ਤੋਂ ਸੂਟ ਰੈਡੀ ਕਰਵਾਏ ਹੈਗੇ ਤੇ ਫਸਟ ਵਾਰੀ ਜਿੱਦਾਂ ਹੁੰਦੇ ਕਸਟਮਰ ਪਹਿਲਾਂ ਹਨਾ ਇੱਕ ਸੂਟ ਰੈਡੀ ਕਰਵਾ ਕੇ ਦੇਖਦੇ ਆ, ਬਟ ਇਹਨਾਂ ਨੇ ਸਾਡੇ ਤੇ ਇੰਨਾ ਜ਼ਿਆਦਾ ਟਰਸਟ ਕੀਤਾ ਕਿ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸੂਟ ਨੇ ਜਿਹੜੇ ਆਰਡਰ ਦੇ ਲਈ ਦੇ ਦਿੱਤੇ। ਐਂਡ ਇਹਨਾਂ ਨੇ ਬੈੱਡ ਸ਼ੀਟਸ ਵੀ ਸੀ ਜਿਹੜੀਆਂ ਉਹ ਮੰਗਵਾਈਆਂ ਸੀ, ਤੇ ਇਹ ਬੈੱਡ ਸ਼ੀਟ ਨੇ ਜਿਹੜੀਆਂ ਇਹ ਰੀਜ਼ੇਬਲ ਬੈੱਡ ਸ਼ੀਟ ਨੇ, ਮਤਲਬ ਕਿ ਜਿੱਦਾਂ ਇਹਨਾਂ ਦਾ ਆਪਾਂ ਪੁੱਠਾ ਪਾਸਾ ਵੀ ਵਿਛਾ ਸਕਦੇ ਹਾਂ, ਉਸ ਤੇ ਅਲੱਗ ਪ੍ਰਿੰਟਿੰਗ ਹੈ ਤੇ ਸਿੱਧੇ ਪਾਸੇ ਅਲੱਗ ਪ੍ਰਿੰਟਿੰਗ ਹੈ, ਦੋਨੋਂ ਪਾਸੇ ਹੈ ਜਿਹੜੇ ਆਪਾਂ ਇਹਨਾਂ ਨੂੰ ਵਿਛਾ ਸਕਦੇ ਹਾਂ ਬੈੱਡ ਦੇ ਉੱਪਰ। ਇਹ ਦੋ ਚਾਦਰਾਂ ਨੇ, ਦੋ ਹਲੇ ਆਪਣੀਆਂ ਰਹਿੰਦੀਆਂ ਨੇ, ਉਹ ਵੀਡੀਓ ਦੇ ਵਿੱਚ ਆਪਾਂ ਨਹੀਂ ਲੈ ਕੇ ਆ ਸਕਦੇ ਕਿਉਂਕਿ ਉਹ ਟਾਈਮ ਤੇ ਆਉਣਗੀਆਂ। ਇਸ ਤਰ੍ਹਾਂ ਦੇ ਇਹ ਸਾਰੇ ਸੂਟ ਸੀਗੇ, ਬਹੁਤ ਹੀ ਪਿਆਰਾ ਜਿਹਾ ਆਰਡਰ ਹੈ ਤੇ ਅਸੀਂ ਬਹੁਤ ਮਿਹਨਤ ਦੇ ਨਾਲ ਇਹ ਆਰਡਰ ਹੈ ਜਿਹੜਾ ਰੈਡੀ ਕੀਤਾ ਹੈਗਾ। ਬਸ ਅੱਜ ਇਹਨਾਂ ਸਾਰੇ ਸੂਟਾਂ ਦਾ ਪਾਰਸਲ ਹੈ ਜਿਹੜਾ ਅਸੀਂ ਲਗਾ ਦਾਂਗੇ। ਤੁਹਾਨੂੰ ਇਹ ਸਾਰੇ ਸੂਟ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਐਂਡ ਤੁਸੀਂ ਵੀ ਸਾਡੇ ਤੋਂ ਸੋਹਣੇ ਸੋਹਣੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਹੋ ਗਿਆ, ਨੀਡਲ ਵਰਕ ਹੋ ਗਿਆ, ਮਸ਼ੀਨ ਵਰਕ, ਸਿੰਧੀ ਦਾ ਵਰਕ, ਪੇਂਟ ਹੋ ਗਿਆ, ਹਰ ਤਰ੍ਹਾਂ ਦੇ ਹਨਾ ਜਿੰਨੇ ਵੀ ਆਪਣੇ ਵਰਕ ਹੁੰਦੇ ਆ, ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਸਾਡੇ ਤੋਂ ਕੋਈ ਵੀ ਵਰਕ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਸਟੱਫ ਐਂਡ ਹਰ ਤਰ੍ਹਾਂ ਦੀ ਕਲਰ ਜਿਹੜੀ ਕਸਟਮਾਈਜੇਸ਼ਨ ਹੈ ਉਹ ਅਵੇਲੇਬਲ ਹੈ। ਤੁਸੀਂ ਕੋਈ ਵੀ ਕਲਰ ਦੇ ਉੱਪਰ ਕੋਈ ਵੀ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਪਲੇਨ ਸਟੱਫ ਵੀ, ਦੁਪੱਟੇ ਵਗੈਰਾ ਵੀ ਬਾਈ ਕਰ ਸਕਦੇ ਹੋ ਐਂਡ ਪ੍ਰਿੰਟ ਦੇ ਵਿੱਚ ਵੀ ਸੂਟ ਨੇ ਜਿਹੜੇ ਬਾਈ ਕਰ ਸਕਦੇ ਹੋ। ਸਾਡੇ WhatsApp group ਦੇ ਵਿੱਚ ਐਡ ਹੋਣ ਦੇ ਲਈ ਤੁਸੀਂ ਸਾਨੂੰ ਆਪਣਾ ਕੰਟੈਕਟ ਨੰਬਰ ਸਾਡੇ ਨੀਚੇ ਸਕਰੀਨ ਤੇ ਚੱਲ ਰਹੇ ਕੰਟੈਕਟ ਨੰਬਰ ਤੇ ਸੈਂਡ ਕਰ ਸਕਦੇ ਹੋ, ਠੀਕ ਹੈ। ਹਾਂਜੀ, ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਇਸ ਤਰ੍ਹਾਂ ਹੀ ਵਧੀਆ ਵਧੀਆ ਆਰਡਰ ਆਉਂਦੇ ਰਹਿਣ ਤੇ ਅਸੀਂ ਸਾਰੇ ਜਿਹੜੇ ਸਾਡੇ ਪਿਆਰੇ ਜਿਹੇ ਕਸਟਮਰਸ ਨੇ ਉਹਨਾਂ ਦੀ ਜਿਹੜੀ ਉਮੀਦ ਤੇ ਖਰੇ ਉਤਰਦੇ ਰਹੀਏ। ਤੇ ਇਹ ਸਾਡੀ ਵੀਡੀਓ ਸੀਗੀ ਤੇ ਸਾਨੂੰ ਬਹੁਤ ਖੁਸ਼ੀ ਹੋਈ ਤੇ ਮਾਣ ਵਾਲੀ ਗੱਲ ਹੈ, ਸਾਡੇ ਕੋਲੇ ਇੰਨੇ ਵਧੀਆ ਵਧੀਆ ਆਰਡਰ ਆ ਰਹੇ ਨੇਗੇ ਤੇ ਸੋਹਣਾ ਸੋਹਣਾ ਕੰਮ ਚੱਲ ਰਿਹਾ ਹੈਗਾ। ਤੁਸੀਂ ਵੀ ਸਾਡੇ ਤੋਂ ਸੋਹਣੇ ਸੋਹਣੇ ਸੂਟ ਹੈ ਜਿਹੜੇ ਰੈਡੀ ਕਰਵਾ ਰਹੇ ਹੋ। Thank you ਜੀ।